ਇੰਡੀਆ ਦਾ ਪਹਿਲਾ ਇਹੋ ਜਿਹਾ ਪੰਪ ਹੈ
ਜਿਹਦੇ ਵਿੱਚ ਮੀਟਰ ਵੀ ਮਿਲੂਗਾ, ਨਾਲ ਟਰਬੋ ਵੀ ਮਿਲੂਗੀ।
ਟਰਬੋ ਨਹੀਂ ਸਰ, 14 94 ਫੁੱਟ।
94 ਫੁੱਟ, ਮਤਲਬ ਕਿ ਤੁਸੀਂ 90 ਮੰਨ ਲਓ ਜੀ, ਮਤਲਬ ਕਿ 90 ਫੁੱਟ ਤੱਕ ਸਪਰੇਅ ਕਰੂਗਾ, ਮਤਲਬ ਕਿ 45 ਇੱਧਰ ਨੂੰ, 45 ਉੱਧਰ ਨੂੰ ਜੀ।
ਹਾਂਜੀ,
ਹਾਂ ਹਾਂਜੀ,
90 ਫੁੱਟ ਜਗ੍ਹਾ ਇੱਕ ਵਾਰ ਚ ਕਵਰ ਕਰ ਲੂ। ਤੇ ਜੇ ਗੱਲ ਕਰੀਏ ਇਹਦੇ ਰੇਟ ਦੀ ਤਾਂ ਉਹ ਹੁਣ ਕਿੰਨਾ ਕੁ ਚੱਕਤਾ?
ਹਾਂ ਹਾਂ, ਇਹ ਕੋਈ ਹਿੰਦੁਸਤਾਨ ਦੇ ਵਿੱਚ ਕਿਸੇ ਨੇ ਦਿਖਾਤਾ, ਉਹਨੂੰ ਪੰਪ ਫ੍ਰੀ ਦੇ ਦੂੰਗਾ।
ਪ੍ਰਾਈਸ ਆ
ਬਿਲਕੁਲ ਟੀ ਜੈਟ ਦੀ ਹੁਣ ਕਾਪੀ ਕਰਤੀ ਜਿਹੜੀ ਅਮਰੀਕਾ ਦੀ ਓਰੀਜਨਲ। ਕੁਝ ਵੀ ਖਰਾਬ ਹੋ ਜਾਏ ਫੋਟੋ ਭੇਜ ਦੇਣ, ਚਾਹੇ ਗਲਤੀ ਨਾਲ ਟੁੱਟ ਜਾਵੇ ਫੋਟੋ ਭੇਜ, ਨਵਾਂ ਹੀ।
ਟੀ ਜੱਟ ਆ ਜੀ।
ਸਾਰਾ ਹੀ ਪਿੱਤਲ ਦਾ ਬਣਿਆ ਹੋਇਆ, ਸਾਰੇ ਹੀ ਬਿਲਕੁਲ ਟੋਟਲ ਬਰਾਸ ਦਾ, ਸਾਰੇ ਜਿੰਨੇ ਵੀ।
ਇਹ ਭੇਜ ਦੂੰ। ਟੋਟਲੀ ਬਰਾਸ ਦਾ। ਸਿਆਣੇ ਕਹਿੰਦੇ ਨੇ ਵੀ ਕੋਈ ਵੀ ਕੰਮ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਉਸ ਪਰਮਾਤਮਾ ਅਕਾਲ ਪੁਰਖ ਦਾ ਨਾਮ ਲੈਣਾ ਚਾਹੀਦਾ। ਤਾਂ ਅੱਜ ਸਭ ਤੋਂ ਪਹਿਲਾਂ ਸ੍ਰੀ ਵੱਡਾ ਘੱਲੂਘਾਰਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਅਰਦਾਸ ਕਰਵਾਈ ਤੇ ਅੱਜ ਡਾਇਮੰਡ ਪ੍ਰੋ ਲਾਂਚ ਕਰਤਾ। ਪਹਿਲਾਂ ਕੱਲਾ ਡਾਇਮੰਡ ਆਉਂਦਾ ਸੀ ਸਪਰੇਅ ਪੰਪ ਰਾਜਾ ਦਾ, ਤੁਹਾਨੂੰ ਪਤਾ ਵੀ ਆਲ ਇੰਡੀਆ ਦੇ ਵਿੱਚ ਇਹਨਾਂ ਵਰਗਾ ਸਪਰੇਅ ਪੰਪ ਕੋਈ ਨਹੀਂ ਬਣਾਉਂਦਾ, ਤੇ ਅੱਜ ਡਾਇਮੰਡ ਪ੍ਰੋ ਆ ਚੁੱਕਿਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਅੰਕਲ।
ਸਤਿ ਸ਼੍ਰੀ ਅਕਾਲ ਪੁੱਤਰ, ਸਤਿ ਸ਼੍ਰੀ ਅਕਾਲ
ਤੇ ਜਿਵੇਂ ਪ੍ਰੋ ਦੇ ਵਿੱਚ ਆਪਾਂ ਆਈਫੋਨਾਂ ਦੇ ਵਿੱਚ ਗੱਲ ਕਰੀਏ ਵੀ ਕੋਈ ਵੀ ਚੀਜ਼ ਪ੍ਰੋ ਆਉਂਦੀ ਹੈ ਤਾਂ ਉਹ ਦੂਸਰੇ ਨਾਲੋਂ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਆਉਂਦੀ ਹੈ।
ਜੀ।
ਇਹਦੇ ਵਿੱਚ ਕੀ ਕੁਛ ਨਵਾਂ ਕਰਤਾ ਵੀ ਕਿਹੜੀਆਂ ਆਈਆਂ ਜਿਹੀਆਂ ਖੂਬੀਆਂ ਪਾਤੀਆਂ?
ਇਹਦੇ ਵਿੱਚ ਨਾ ਪ੍ਰੋ ਦੇ ਵਿੱਚ ਅਸੀਂ ਪਹਿਲਾਂ ਤਾਂ ਇੰਜਨ ਆ ਜਿਹੜਾ 65 ਸੀਸੀ ਦਾ ਕਰਤਾ, 65 ਸੀਸੀ ਦਾ ਕਰਤਾ।
ਇੰਜਨ ਵਧਾ ਕੇ 65 ਸੀਸੀ।
ਤੇ ਪਹਿਲਾਂ ਜਿਹੜਾ ਇੰਜਨ ਹੁੰਦਾ ਸੀਗਾ ਉਹ 39 ਸੀਸੀ ਦਾ ਹੁੰਦਾ ਸੀਗਾ, ਹੁਣ ਅਸੀਂ ਇਹਦੇ ਵਿੱਚ 65 ਸੀਸੀ ਦਾ ਕਰਤਾ,
ਠੀਕ ਆ। 39 ਸੀਸੀ ਦਾ 40 ਤੋਂ ਵੀ ਘੱਟ, ਸਿੱਧਾ ਹੀ 65 ਮਾਰਿਆ।
ਸਿੱਧਾ 65 ਕਰਤਾ। ਇਹਦੇ ਨਾਲ ਕੀ ਆ, ਇੱਕ ਤਾਂ ਫਿਊਲ ਦੀ ਕੰਜ਼ੰਪਸ਼ਨ ਬੜੀ ਘੱਟ ਆ ਜੀ, 4 ਸਟ੍ਰੋਕ ਦੇ ਵਿੱਚ ਹੈ ਇਹ, ਅੰਡਰ ਲੋਡ ਚੱਲੂਗਾ, ਉਹਦੇ ਕਰਕੇ ਤੇਲ ਤਾਂ ਘੱਟ ਪੀਊਗਾ ਹੀ ਪੀਊਗਾ, ਨਾਲ ਜਿਹੜੀ ਸਪਰੇਅ ਆ ਤਕਰੀਬਨ 40 ਤੋਂ 45 ਫੁੱਟ ਤੱਕ ਸਪਰੇਅ ਕਰੂਗਾ ਇੱਕ ਸਾਈਡ ਤੋਂ,
ਵਾਹ ਜੀ ਵਾਹ। ਵੱਡਾ ਇੰਜਨ ਅੰਡਰਲੋਡ ਚੱਲੂਗਾ। ਇੱਕ ਸਾਈਡ ਤੇ 45 ਫੁੱਟ, 40 45 80 90 ਫੁੱਟ ਹੋ ਗਿਆ ਜੀ ਫਿਰ ਦੋਨੇ ਪਾਸੇ।
ਬਿਲਕੁਲ 45 ਫੁੱਟ ਤੱਕ, ਬਿਲਕੁਲ ਇੱਕ 80-90 ਫੁੱਟ ਹੋ ਗਿਆ ਜੀ।
ਜੇ 100 ਫੁੱਟ ਦਾ ਕਿਆਰਾ ਤਾਂ ਇੱਕ ਵਾਰ ਚ ਕਵਰ।
ਬਿਲਕੁਲ 100 ਫੁੱਟ ਦਾ ਕਿਆਰਾ ਇੱਕ ਵਾਰ ਚ ਕਵਰ ਹੋ ਜਾਊਗਾ।
ਕਿਆ ਬਾਤ ਹੈ ਜੀ। ਇੱਕ ਆਹ ਚੀਜ਼ ਲਿਖੀ ਹੈ ਜੀ OHC, ਨਵੀਂ ਦੇਖੀ ਹੈ, ਇਹ ਕੀ ਹੈ?
ਦੇਖੋ ਜੀ, ਇਹਦਾ ਮਤਲਬ ਆ ਓਵਰਹੈਡ ਕੇਮ।
ਠੀਕ ਹੈ।
ਪਹਿਲਾਂ ਤੁਸੀਂ ਨਾ OHB ਲਿਖਿਆ ਹੋਇਆ ਦੇਖਿਆ ਹੋਊਗਾ, ਉਹਦੇ ਵਿੱਚ ਹੁੰਦਾ ਓਵਰਹੈਡ ਵਾਲਵ, ਉਹ ਚ ਵਾਲਵ ਚੱਲਦੇ ਹੁੰਦੇ ਨੇ, ਇਹਦੇ ਵਿੱਚ ਕੇਮ ਚੱਲਦੀ ਆ ਭਰਾ ਜੀ।
ਠੀਕ। ਇਹ ਕੇਮ ਨੂੰ
ਪਹਿਲਾ ਇਹ OHC engine ਆ ਜਿਹੜਾ ਅਸੀਂ ਫਾਰਮ ਬਾਈਆਂ ਨੂੰ ਦੇਵਾਂਗੇ ਜੀ।
ਫਿਰ ਇਹਨੂੰ ਤੇਲ ਕਿਵੇਂ ਜਾਂਦਾ ਜੀ?
ਇਹਦੇ ਤੇਲ ਆ ਦੇਖੋ ਨਾ ਜੀ, ਉਰੋਂ ਆ ਦੇਖੋ ਪਾਈਪ ਲੱਗੀ ਹੋਈ ਆ ਥੱਲੋਂ ਚੈਂਬਰ ਤੋਂ ਸਿੱਧੀ ਉਰੇ ਆ ਦੇਖੋ ਕੇਮ ਨੂੰ ਪਾਈਪ ਜਾ ਰਹੀ ਹੈ ਜੀ, ਤਾਂ ਕਿ ਬਿਲਕੁਲ ਵੀ ਕੋਈ ਫਰਕ ਨਾ ਪਏ, ਕੇਮਾਂ ਨੇ ਜਿਹੜੀਆਂ ਤੇਲ ਦੇ ਵਿੱਚ ਚੱਲਣ।
ਠੀਕ ਹੈ, ਠੀਕ ਹੈ ਜੀ। ਜੀ, ਇਹ ਥੱਲੋਂ ਦੀ ਲਾ ਦੇ ਤੇਲ ਦੇ ਵਿੱਚ ਚੱਲਣਗੀਆਂ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਜਿਵੇਂ ਇਹ ਤੇ ਮੀਟਰ ਵੀ ਲਾਤਾ ਤੁਸੀਂ, ਪ੍ਰੈਸ਼ਰ ਮੀਟਰ।
ਮੀਟਰ ਤਾਂ ਜੀ ਪ੍ਰੈਸ਼ਰ ਜ਼ਿਆਦਾ ਹੈ ਨਾ, ਆਪਣੇ ਕਿਸਾਨ ਵੀਰ ਨੇ ਪ੍ਰੈਸ਼ਰ ਘੱਟ ਵੱਧ ਕਰਨਾ ਹੁੰਦਾ, ਇਸ ਕਰਕੇ ਮੀਟਰ ਵੀ ਲਗਾਤਾ ਜੀ ਉਰੇ, ਵੀ ਤਾਂ ਕਿ ਪ੍ਰੈਸ਼ਰ ਨੂੰ ਘੱਟ ਵੱਧ ਕਰ ਸਕਦੇ ਆ।
ਠੀਕ ਹੈ,
ਆ ਪਿੱਛੇ ਆ ਲੱਟ ਹੁੰਦਾ, ਇਹਦੇ ਨਾਲ ਪ੍ਰੈਸ਼ਰ ਜੇ ਫਾਰਮਰ ਘੱਟ ਵੱਧ ਆਰਾਮ ਨਾਲ ਕਰ ਸਕਦਾ।
ਠੀਕ ਹੈ। ਇੱਥੋਂ
ਜਿਹੜੀ ਟਰਬੋ ਉੱਥੇ ਲੱਗੀ ਹੁੰਦੀ ਸੀ, ਉਹ ਟਰਬੋ ਅਸੀਂ ਉਰੇ ਲਾਤੀ ਜੀ,
ਕਿਹਾ ਵੀ ਇੰਡੀਆ ਦਾ ਪਹਿਲਾ ਇਹੋ ਜਿਹਾ ਪੰਪ ਹੈ
ਜਿਹਦੇ ਵਿੱਚ ਮੀਟਰ ਵੀ ਮਿਲੂਗਾ, ਨਾਲ ਟਰਬੋ ਵੀ ਮਿਲੂਗੀ।
ਟਰਬੋ।
ਜੇ ਕੋਈ ਹਿੰਦੁਸਤਾਨ ਦੇ ਵਿੱਚ ਕਿਸੇ ਨੇ ਦਿਖਾਤਾ, ਉਹਨੂੰ ਪੰਪ ਫ੍ਰੀ ਦੇ ਦੂੰਗਾ ਮੈਂ।
ਇਹ ਚੀਜ਼ ਤਾਂ ਬਿਲਕੁਲ ਹੀ ਸੋਚ ਤੋਂ ਪਰੇ ਹੈ, ਕੋਈ ਸੋਚ ਵੀ ਨਹੀਂ ਸਕਦਾ ਵੀ ਟਰਬੋ ਤੇ ਮੀਟਰ ਇੱਕ ਪੰਪ ਦੇ ਵਿੱਚ
ਉਹ ਭਰਾ ਜੀ, ਇੰਜੀਨੀਅਰਿੰਗ ਐਵੇਂ ਨਹੀਂ ਕੀਤੀ ਹੈਗੀ, ਇਹ ਇੰਜੀਨੀਅਰਿੰਗ ਦਾ ਮੁੱਲ ਪਿਆ ਵਾ।
ਜੀ।
ਤਾਂ ਹੀ ਮੈਂ ਆਪਣੇ ਫਾਰਮਰ ਵੀਰਾਂ ਨੂੰ ਕਹਿਣਾ ਹੁੰਦਾ, ਆਪਣੇ ਬੱਚਿਆਂ ਨੂੰ ਚੰਗਾ ਪੜ੍ਹਾਓ ਤਾਂ ਕਿ ਖੇਤੀ ਵੀ ਚੰਗੀ ਹੋ ਸਕੇ।
ਇੱਥੇ ਜੀ ਬਿਲਕੁਲ ਜੀ ਬਿਲਕੁਲ। ਤੇ ਇਹਦਾ ਹੌਰੀਜ਼ੌਂਟਲ ਇੰਜਨ ਆ ਗਿਆ,
ਬਿਲਕੁਲ ਹੌਰੀਜ਼ੌਂਟਲ ਇੰਜਨ ਆ ਤੇ ਇਹਦਾ ਜਿਹੜਾ ਪ੍ਰੈਸ਼ਰ ਆ ਜੀ ਦੋਨੇ ਪਾਸੇ ਦਾ ਆਉਂਦਾ। ਦੇਖੋ ਉਰੋਂ ਵੀ ਪ੍ਰੈਸ਼ਰ ਇਹਨੂੰ ਪਾਣੀ ਮਿਲਦਾ ਤੇ ਇਧਰੋਂ ਵੀ ਪਾਣੀ ਮਿਲਦਾ। ਡਬਲ ਪਾਵਰ, ਮਤਲਬ ਕਿ ਡਬਲ ਪਾਵਰ ਦੇ ਵਿੱਚ ਇਹਨੂੰ ਪਾਣੀ ਮਿਲਦਾ, ਤਾਂ ਹੀ ਜਿਹੜਾ ਇਹਦਾ ਪ੍ਰੈਸ਼ਰ ਆ 40-45 ਫਿੱਟ ਆ ਇਸ ਦਾ।
ਪ੍ਰੈਸ਼ਰ 40-45 ਫੁੱਟ ਫੁੱਟ ਬਣਾ ਕੇ ਦਿਖਾਉਂਗੇ?
ਬਿਲਕੁਲ ਜੀ, ਬਿਲਕੁਲ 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 ਬਣਾ ਕੇ ਦਿਖਾਉਣਾ ਤੁਹਾਨੂੰ, ਚਲਾ ਕੇ ਦਿਖਾਉਣਾ। ਤੇ ਗੰਨ ਵੀ ਅਸੀਂ ਚੇਂਜ ਕਰ ਦਿੱਤੀ ਆ।
ਗੰਨ ਉਹ ਨਹੀਂ ਰਹੀ ਪਹਿਲਾਂ ਵਾਲੀ ਲਾਲ ਜੀ।
ਇਹ ਸਾਰੀ ਗੰਨ ਨਾ ਅਸੀਂ ਸਪੈਸ਼ਲ ਡਿਜ਼ਾਈਨ ਕਰਤੀ। ਇਹ ਦੇਖੋ, ਧਿਆਨ ਨਾਲ ਦੇਖੋ, ਇਹ ਬਿਲਕੁਲ ਟੀ ਜੈਟ ਦੀ ਹੁਣ ਕਾਪੀ ਕਰਤੀ ਜਿਹੜੀ ਅਮਰੀਕਾ ਦੀ ਓਰੀਜਨਲ ਟੀ ਜੈਟ ਹੈ।
ਜੀ। ਤੇ ਆ ਗੋਲਡ ਕਲਰ ਬੜਾ ਚਮਕ ਰਿਹਾ ਜੀ ਇਹਦਾ,
ਅਰੇ ਗੋਲਡ ਕਲਰ ਨਹੀਂ, ਰੰਗ ਨਹੀਂ ਕੀਤਾ ਹੋਇਆ ਭਰਾ ਜੀ, ਇਹ ਸਾਰਾ ਹੀ ਪਿੱਤਲ ਦਾ ਬਣਿਆ ਹੋਇਆ, ਸਾਰੇ ਹੀ ਬਿਲਕੁਲ ਟੋਟਲ ਬਰਾਸ ਦਾ।
ਟੋਟਲੀ ਬਰਾਸ ਦਾ।
ਸਾਰੇ ਜਿੰਨੇ ਵੀ ਇਹ ਜਿਹੜੇ ਨਟ ਬੋਲਟ ਵੀ ਲੱਗੇ ਹੋਏ ਨੇ ਨਾ ਜੀ, ਇਹ ਵੀ ਸਟੀਲ ਦੇ ਲੱਗੇ ਹੋਏ ਨੇ। ਨਹੀਂ ਇਹਨੂੰ ਖੁਰਚ ਕੇ ਦੇਖੋ ਨਾ ਜੀ, ਹੋਰ ਚਮਕ ਨਜ਼ਰ ਆ ਜਾਊਗੀ, ਕੋਈ ਰੰਗ ਰੁੰਗ ਨਹੀਂ
ਇਹ ਇੰਜਨ ਸਾਇਲੈਂਟ ਹੀ ਬਹੁਤ ਹੈ ਜੀ, ਕਾਰ ਵਰਗਾ ਇੰਜਨ ਹੈ
ਇਹਦਾ। ਭਰਾ ਜੀ ਦੇਖੇ, ਜਿਹੜੇ ਕਾਰ ਦੇ ਵੀ ਇੰਜਨ ਹੁੰਦੇ ਨੇ ਨਾ, ਉਹਨਾਂ ਦੇ ਵੀ ਦੇਖਿਓ OHC ਲਿਖਿਆ ਹੁੰਦਾ।
ਜੀ। ਠੀਕ ਹੈ ਜੀ, ਉਹ ਟੈਕਨੋਲੋਜੀ ਹੈ ਇਹ।
ਬਿਲਕੁਲ ਜਿਹੜੇ ਉਹ ਟੈਕਨੋਲੋਜੀ ਆ, ਹੁਣ ਤੁਸੀਂ ਸਮਝ ਗਏ। ਇਹ ਤਾਂ ਹੀ ਸਾਇਲੈਂਟ ਆ, ਇਹਦੀ ਆਵਾਜ਼ ਨਹੀਂ ਹੈਗੀ।
ਆਵਾਜ਼ ਨਹੀਂ ਬਿਲਕੁਲ ਵੀ,
ਜਿਹੜੇ OHV ਹੁੰਦੇ ਨੇ, ਉਹਨਾਂ ਦੀ ਆਵਾਜ਼ ਬਹੁਤ ਜ਼ਿਆਦਾ ਹੁੰਦੀ ਆ।
OHC ਦੀ ਕੇਮ ਵਾਲੇ ਇੰਜਨਾਂ ਦੀ ਆਵਾਜ਼ ਨਹੀਂ ਜੀ।
ਬਿਲਕੁਲ ਕੇਮ ਵਾਲੇ ਇੰਜਨ ਦੀ ਆਵਾਜ਼ ਨਹੀਂ ਹੁੰਦੀ ਹੈਗੀ।
ਤੇ ਚਲੋ ਦਿਖਾਓ ਜੀ।
ਮੈਂ ਹੁਣ ਤੁਹਾਨੂੰ ਇਹਦਾ ਪ੍ਰੈਸ਼ਰ ਦਿਖਾਉਣਾ ਆ ਦਰਖਤ ਦੇ ਵਿੱਚ ਚੜਾ ਕੇ ਕਿੰਨਾ ਪ੍ਰੈਸ਼ਰ ਹੈ ਇਹਦਾ।
ਬਹੁਤ ਜ਼ਿਆਦਾ ਉਹ ਸਿਰੇ ਵਾਲੇ ਪੱਤਿਆਂ ਤੱਕ ਜਾਂਦਾ ਜੀ। ਤਾਂ ਇਹਨੇ 60 ਤੇ ਦਿਖਾਉਣਾ, 40 ਤੇ ਆ, 40 ਤੇ ਦਿਖਾਉਣਾ। ਲਓ ਜੀ, ਹੁਣ ਖੇਤ ਦੇ ਵਿੱਚ ਸਪਰੇਅ ਕਰਕੇ ਦਿਖਾਉਣੇ ਆ। ਐ ਉੱਪਰ ਨੀਚੇ ਕਰਕੇ ਇੰਨਾ ਪਤਾ ਨਹੀਂ ਲੱਗਦਾ, ਉੱਥੇ ਪਤਾ ਲੱਗੂ ਵੀ ਆਲੇ ਦੁਆਲੇ ਕਿੰਨੇ ਫੁੱਟ ਤੱਕ ਲੈ ਕੇ ਜਾਂਦਾ ਇਹ।
ਚੱਲ ਪੁੱਤਰ ਜੀ ਚਲੋ।
ਚਲੋ ਜੀ, ਕਰੋ ਸ਼ੁਰੂ। ਆ ਜੋ ਵੀ PR 126 ਵਾਲੇ ਵਾਹਣ ਦੇ ਵਿੱਚ ਵੜ ਗਿਆ। ਲਓ ਜੀ, ਕਰੋ ਪ੍ਰੈਸ਼ਰ ਚੈੱਕ। ਜੇ ਬਾਈ ਕਿਆਰੇ ਦੇ ਵਿਚਾਲੇ ਹੋ ਜੇ ਤਾਂ ਦੋਨੇ ਪਾਸੇ ਕਵਰ ਕਰਦਾ। ਇੱਕ ਵਾਰੀ ਵਿਚਾਲੇ ਹੋ ਕੇ ਦੋਨੇ ਪਾਸੇ ਦਿਖਾ ਦੇ, ਵਿਚਾਲੇ ਹੋ ਕੇ ਦੋਨੇ ਪਾਸੇ ਕਵਰ ਕਰਕੇ ਦਿਖਾ ਦੇ ਇੱਕ ਵਾਰੀ। ਦੋਨੇ ਪਾਸੇ ਜਾਊਗਾ ਪ੍ਰੈਸ਼ਰ। ਇੱਥੇ ਜਮਾ ਵਿਚਾਲੇ ਆ ਗਿਆ ਸੈਂਟਰ ਦੇ ਵਿੱਚ। ਤੇ ਉਧਰ ਦੇਖੋ, ਉਧਰ ਦਾ ਵਗ ਗਿਆ ਸਿਰੇ, ਤੇ ਉਧਰ ਵੀ ਸਿਰੇ ਵਾਲੇ ਪੱਤਿਆਂ ਦੇ ਪ੍ਰੈਸ਼ਰ ਪਹੁੰਚ ਚੁੱਕਿਆ ਜੀ। ਖਾਲੀ ਪਾਣੀ ਪਾਇਆ ਹਲੇ ਇਹਦੇ ਵਿੱਚ। ਸਿਰੇ ਵਾਲੇ ਪੱਤਿਆਂ ਦੇ ਮਾਰੀ, ਸਿਰੇ ਵਾਲੇ ਪੱਤੇ ਹਿਲਦੇ ਦਿਖਾ ਦੇ ਇੱਕ ਵਾਰ। ਲਓ ਜੀ, ਕਿਆਰੇ ਤੋਂ ਬਾਹਰ ਜਾ ਰਹੀ ਆ, ਬਾਹਰ ਜਾ ਰਿਹਾ ਪਾਣੀ। ਉਹ ਦੇਖੋ, ਹੋ ਗਈ ਕਲੈਰਿਟੀ। ਹੁਣ ਇੱਧਰਲੇ ਪਾਸੇ ਕਲੈਰਿਟੀ ਕਰਾ ਮੇਰਾ ਵੀਰ, ਜਮਾ ਸਿਰੇ ਵਾਲਿਆਂ ਤੇ।
ਸਿਰਾ ਦੋਨੇ ਪਾਸੇ ਕਿਆਰਾ ਕਵਰ ਹੋ ਗਿਆ ਜੀ। ਆਹ ਗੰਨ ਜੀ ਹੱਥ ਚੋਂ ਛੁੱਟ ਗਈ। ਪ੍ਰੈਸ਼ਰ ਦੇਖੋ ਇਹਦਾ ਕਿੰਨਾ ਜ਼ਿਆਦਾ ਵੀ ਗੰਨ ਸੱਪ ਵਾਂਗੂ ਮੇਲ ਰਹੀ ਆ। ਇਹ ਹੁਣ ਹੈਂਡ ਫ੍ਰੀ ਕਰਤੀ ਬਾਈ ਨੇ, ਊਂ ਜੇ ਫੜਨੀ ਹੋਵੇ ਫੜ ਲੇ। ਪ੍ਰੈਸ਼ਰ ਦੇਖੋ, ਆਪਦੇ ਪ੍ਰੈਸ਼ਰ ਦੇ ਨਾਲ ਇਹ ਇੰਨਾ ਜ਼ਿਆਦਾ ਘੁੰਮਦੀ ਆ। ਆਹ ਦੇਖੋ ਬਿਲਕੁਲ ਹੁਣ ਧੁੰਦ ਬਣਾ ਦੇ ਬਾਈ, ਜਮਾ ਜਮਾ ਧੁੰਦ ਬਣਾਤੀ, ਫੌਗ। ਦੇਖੋ ਪਾਣੀ ਇੰਨਾ ਜ਼ਿਆਦਾ ਆ ਰਿਹਾ ਵੀ ਹੱਥ ਨੁੱਚ ਰਿਹਾ, ਊਂ ਬਣਾਤੀ ਧੁੰਦ। ਕਿਆ ਬਾਤ ਹੈ ਜੀ। ਹੁਣ ਲੰਬਾ ਤਿੱਖਾ ਪ੍ਰੈਸ਼ਰ ਕਰ ਦੇ, ਤਿੱਖਾ ਪ੍ਰੈਸ਼ਰ। ਇਹਦੇ ਮੂਹਰੇ ਹੱਥ ਨਹੀਂ ਮੈਂ ਕਰਦਾ।
ਪਟਾ ਜਾਊਗਾ ਹੱਥ।
ਪਟ ਪਟ, ਹਾਂ ਇਹ ਨਹੀਂ ਬਾਈ, ਰਿਸਕੀ ਆ ਕੰਮ ਇਹ। ਇਹਦੇ ਨਾਲ ਬਹੁਤ ਲੰਬਾ ਉਹ ਮਾਰ ਆਪਣੇ ਕੈਮਰੇ ਤੇ। ਕਿਆ ਬਾਤ ਹੈ ਜੀ। ਪੂਰਾ ਬਸ ਕਰ ਫੋਨ ਨਾ। ਬਹੁਤ ਵਧੀਆ ਜੀ, ਬਹੁਤ ਵਧੀਆ। ਜਾਲੇ ਪੱਟ ਕੇ ਦਿਖਾਓ। ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਡੂੰਘਾ ਚੱਲ ਜਾਂਦਾ। ਉਹ ਜਾਲੇ ਪੱਟ ਕੇ ਦਿਖਾਓ, ਜਾਲੇ ਜਾਲੇ ਜਾਲੇ। ਇੱਥੋਂ ਹੀ, ਇੱਥੋਂ ਹੀ, ਇੱਥੋਂ ਹੀ। ਉਹ ਗਾਲੇ ਇੰਨਾ ਕੁ ਜ਼ਿਆਦਾ ਪ੍ਰੈਸ਼ਰ ਹੈ ਵੀ ਐਂ ਫੜ ਕੇ ਰੱਖਿਆ ਨਹੀਂ ਜਾਂਦਾ ਤਿੱਖੇ ਮੂਹਰੇ, ਵੀ ਹੱਥ 'ਚੋਂ ਇਹ ਡਿੱਗ ਜੂਗਾ ਮੇਰੇ ਫੀਤਾ। ਪ੍ਰੈਸ਼ਰ ਕਹਿ ਤਾਂ ਦਿੱਤਾ ਜੀ, ਦੇਖਣ ਨੂੰ ਵੀ ਬਹੁਤ ਵਧੀਆ ਲੱਗਦਾ, ਫੇਰ ਵੀ ਤਸੱਲੀ ਮਿਣੇ ਬਿਨਾਂ ਨਹੀਂ ਹੁੰਦੀ। ਇੱਕ ਵਾਰੀ ਮਿਣ ਕੇ ਦਿਖਾਓ ਵੀ ਹੈ ਕਿੰਨਾ ਅਸਲ।
ਚਲੋ ਜੀ, ਨਾਪ ਕੇ ਦਿਖਾ ਦਿੰਦੇ ਆ।
ਲਓ ਬਈ।
ਆਹ ਫੜੋ ਜੀ ਉਰੋਂ, ਆਜੋ ਜੀ, ਆਜੋ ਤੁਸੀਂ ਨਾਲ ਹੀ ਆਜੋ ਭਰਾ ਜੀ, ਆਜੋ। ਲਓ ਜੀ, ਆਹ ਦੇਖੋ ਜੀ, 45 46 ਫੁੱਟ ਹੋ ਗਿਆ ਬਾਈ।
ਹਾਂ ਪਾਣੀ ਆ
ਆਹ ਦੇਖੋ ਜੀ,
46 ਫੁੱਟ ਤੇ ਉਰੇ ਪਾਣੀ ਆ ਰਿਹਾ। ਤੁਸੀਂ ਮੇਰਾ
ਅਜੇ ਹੋਰ ਵੀ ਪਿੱਛੇ ਚਲਾ ਜਾਊਗਾ, 47 ਹੋ ਗਿਆ ਜੀ।
ਇੱਕ ਵਾਰੀ ਫੇਸ ਦਿਖਾ ਦਿਓ ਤੇ ਕੱਪੜੇ ਦਿਖਾ ਦਿਓ, ਭਿੱਜ ਗਏ।
ਦੇਖ ਲਓ ਜੀ, ਗਿੱਲਾ ਹੋ ਗਿਆ ਜੀ।
ਗਰਮੀ ਨਹੀਂ ਹੈਗੀ, ਗਰਮੀ ਨਹੀਂ ਹੈਗੀ, ਸ਼ਾਮ ਦਾ ਟਾਈਮ ਹੈ। ਇਹ ਜਿਹੜਾ ਭਿੱਜਿਆ ਮੈਕ ਵੀ ਭਿੱਜ ਗਏ ਜੀ, ਖਰਾਬ ਨਾ ਹੋਏ ਨੇ। 46 ਫੁੱਟ ਹੋ ਗਿਆ, ਤੇ 47 ਹੋ ਗਿਆ, 47 ਲਾ ਲੈਣਾ।
ਬਿਲਕੁਲ 46 ਫੁੱਟ ਹੋ ਗਿਆ, 47 ਹੋ ਗਿਆ ਜੀ, 47। ਹਾਂਜੀ ਹਾਂਜੀ,
ਚਲੋ ਊਂ ਤਾਂ ਵੱਧ ਹੀ ਜਾਂਦਾ ਪਿੱਛੇ, ਹਾਂ ਪਿੱਛੇ ਵੱਧ ਹੀ ਜਾ ਰਿਹਾ।
ਅਜੇ ਤਾਂ ਹੋਰ ਵੀ ਜਾ ਰਹੇ ਆ ਜੀ।
47 ਫੁੱਟ ਤੇ ਵਰਖਾ ਹੋ ਰਹੀ ਆ। ਕੈਮਰੇ ਤੇ ਵੀ ਹੱਥ ਮਾਰ ਲੈ, ਪਾਣੀ ਨਾ ਲੱਗ ਜੇ। ਤੇ 47 47 ਕਿੰਨਾ ਹੋ ਗਿਆ? 40 40 80 ਤੇ 7 7 14, 94 ਫੁੱਟ।
94 ਫੁੱਟ, ਮਤਲਬ ਕਿ ਤੁਸੀਂ 90 ਮੰਨ ਲਓ ਜੀ।
ਹਾਂਜੀ,
ਮਤਲਬ ਕਿ 90 ਫੁੱਟ ਤੱਕ ਸਪਰੇਅ ਕਰੂਗਾ, ਮਤਲਬ ਕਿ 45 ਇੱਧਰ ਨੂੰ, 45 ਉੱਧਰ ਨੂੰ ਜੀ। ਹਾਂ ਹਾਂਜੀ,
90 ਫੁੱਟ ਜਗ੍ਹਾ ਇੱਕ ਵਾਰ ਚ ਕਵਰ ਕਰ ਲੂ, ਬਹੁਤ ਵੱਡੀ ਗੱਲ ਹੈ।
ਇਹ ਮੇਰੇ ਕਿਸਾਨ ਵੀਰਾਂ ਲਈ ਜੀ ਸਾਡੀ ਕੰਪਨੀ ਦਾ RBW ਦਾ ਤੋਹਫਾ ਜੀ।
ਤੋਹਫਾ ਜੀ ਤੋਹਫਾ। ਤੇ ਡਾਇਮੰਡ ਪ੍ਰੋ ਨੇ ਤਾਂ ਨਜ਼ਾਰਾ ਲਿਆਤਾ ਜੀ। 90 ਫੁੱਟ ਜਗ੍ਹਾ ਬਹੁਤ ਹੁੰਦੀ ਆ, ਸਵਾਦ ਆ ਗਿਆ ਧਰਮ ਨਾਲ।
ਸ਼ੁਕਰੀਆ ਸ਼ੁਕਰੀਆ ਸ਼ੁਕਰੀਆ।
ਤੇ ਜੇ ਮੰਗਾਉਣਾ ਤਾਂ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਰਾਜਾ ਭਾਈ ਇੱਕ ਤੁਹਾਡਾ ਵਧੀਆ ਨਾਮ ਬਣਿਆ ਹੋਇਆ ਤੇ ਇਹ ਤੇ ਡੁਪਲੀਕੇਸੀ ਬਹੁਤ ਹੁੰਦੀ ਆ, ਤਾਂਹੀਓ ਨੈਗੇਟਿਵ ਕਮੈਂਟ ਆਉਂਦੇ ਨੇ।
ਹਾਂਜੀ,
ਅਸਲੀ ਦੀ ਨਿਸ਼ਾਨੀ ਦੱਸੋ, ਕਲੀਅਰ ਕਰੋ।
ਦੇਖੋ ਜੀ, ਇਹਦੇ ਤੇ ਨਾ ਢਲਾਈ ਤੇ ਸਾਡਾ ਮਾਰਕਾ RBW ਲਿਖਿਆ ਹੋਊਗਾ ਜੀ, BW।
ਠੀਕ ਹੈ, RBW
ਆ ਦੇਖੋ, RBW registered brand ਆ ਸਾਡੀ ਕੰਪਨੀ ਦਾ।
ਜੀ,
ਉਰੇ ਵੀ ਦੇਖੋ ਢਲਾਈ ਦੇ ਵਿੱਚ RBW ਲਿਖਿਆ ਹੋਊਗਾ ਜੀ।
ਠੀਕ ਹੈ।
ਹਰ ਜਗ੍ਹਾ ਤੇ ਪੱਕੀ ਮੋਹਰ ਲੱਗੀ ਹੋਊਗੀ, ਇਹ ਨਹੀਂ ਹੈਗਾ ਸਟਿੱਕਰ ਤਾਂ ਕੋਈ ਵੀ ਲਾ ਸਕਦਾ ਜੀ।
ਆਹ ਦੇਖੋ, ਹਾਂਜੀ ਹਾਂਜੀ,
ਇਹ RBW ਤੇ ਸਭ ਤੋਂ ਬੜੀ ਗੱਲ ਜਿਹੜਾ ਇਹ ਸਾਡਾ
OHC
ਜਿਹੜਾ ਸਾਡਾ OHC ਆ, ਇਹ ਕਾਲੇ ਰੰਗ ਦੇ ਵਿੱਚ ਮਿਲੂਗਾ। ਕਈ ਲੋਕਾਂ ਨੇ ਡੁਪਲੀਕੇਟ ਨਾ ਔਰੇਂਜ ਜਾਂ ਲਾਲ ਜਿਹੇ ਰੰਗ ਦੇ ਬਣਾ ਰੱਖੇ ਨੇ, ਇਹ ਸਾਡਾ ਕਾਲੇ ਰੰਗ ਦਾ ਮਿਲੂਗਾ ਜੀ, ਹਾਂਜੀ ਹਾਂਜੀ
ਠੀਕ ਹੈ, ਇਹ ਬਲੈਕ ਬਾਡੀ ਵਾਲਾ। ਤੇ ਜੇ ਗੱਲ ਕਰੀਏ ਇਹਦੇ ਰੇਟ ਦੀ, ਤਾਂ ਉਹ ਹੁਣ ਕਿੰਨਾ ਕੁ ਚੱਕਤਾ?
ਹਾਂ ਹਾਂ, ਇਹਦਾ ਪ੍ਰਾਈਸ ਆ 13,500। ਆ ਸਪੈਸ਼ਲ ਜਿਹੜੀ ਅਸੀਂ ਨਵੀਂ ਡਿਜ਼ਾਈਨ ਕੀਤੀ ਹੈ ਇਟਾਲੀਅਨ ਗਨ, ਇਹ ਨਾਲ ਦਵਾਂਗੇ 13,500 ਦਾ। ਇਹ 65 cc
13,500 ਘੱਟ ਕਰੋ ਥੋੜਾ, ਡਿਸਕਾਊਂਟ ਕੁਛ ਤਾਂ ਕਰੋ। ਅਸੀਂ ਐਡੀ
ਰੇਟ ਬਹੁਤ ਘੱਟ ਰੱਖਿਆ ਜੀ, ਡਿਲੀਵਰੀ ਫ੍ਰੀ ਦੇ ਦਾਂਗੇ, ਘਰ ਤੱਕ ਡਿਲੀਵਰੀ ਫਾਰਮਰ ਨੂੰ ਆਲ ਇੰਡੀਆ ਦੇ ਵਿੱਚ ਜਿੱਥੋਂ ਮਰਜ਼ੀ।
ਆਲ ਇੰਡੀਆ 'ਚ। ਨਹੀਂ, ਰੇਟ ਦੇ ਵਿੱਚ ਥੋੜਾ ਜਿਹਾ ਕਰ ਦਿਓ, ਚਲੋ ਪੂਰਾ ਕਰ ਲਓ
ਚਲੋ 13,000 ਕਰ ਦਿਆਂਗੇ ਜੀ, 13,000 ਕਰ ਦਿਆਂਗੇ ਜੀ।
13,000 ਦੇ ਵਿੱਚ। ਤੇ ਆਹ ਕਿੰਨੇ ਦਾ ਜੀ?
ਇਹ ਹੈਗਾ ਜੀ 650 ਰੁਪਏ ਦਾ।
ਇਹ ਵੀ ਹੁਣ ਤੁਸੀਂ ਫੇਰ ਉੱਥੀ ਬਾਗੀ ਗੱਲ ਤਾਂ 13 ਸੇ।
ਹਾਂਜੀ, ਇਹ ਥੋੜੀ ਹੁੰਦਾ ਵੀਰੇ, ਇਹ ਲੋਹੇ ਦੀ ਚੀਜ਼ ਆ, ਇਹ ਪੰਪ ਆ।
ਨਹੀਂ ਨਹੀਂ, ਇਹ ਵਿੱਚ ਹੀ ਦਿਓ ਜੀ, ਵਿੱਚ ਹੀ ਦਿਓ ਜੀ। 13 ਦੇ ਵਿੱਚ ਵਿੱਚ ਹੀ ਸਟੈਂਡ, ਵਿੱਚ ਹੀ ਪੰਪ, ਆਪਾਂ ਕਹਿਤਾ ਤਾਂ ਮਿਲੂਗਾ।
ਚਲੋ ਕੋਈ ਗੱਲ, ਚਲੋ ਪੁੱਤਰ ਜੀ, ਮੈਂ ਕਿਸੇ ਨੂੰ ਨਾ ਅੱਜ ਤੱਕ ਮੇਰੇ ਕਿਸਾਨ ਨੂੰ ਨਿਰਾਸ਼ ਨਹੀਂ ਕੀਤਾ, ਤੁਸੀਂ ਕਹਤਾ ਦੇਤਾ ਜੀ। 13 ਦੇ ਵਿੱਚ ਨਾਲ ਸਟੈਂਡ ਵੀ ਫ੍ਰੀ ਦੇ ਦਿਆਂਗੇ।
ਤੇ ਜਿਵੇਂ 90 ਫੁੱਟ ਤੱਕ ਪ੍ਰੈਸ਼ਰ ਆ, ਪ੍ਰੈਸ਼ਰ ਤਿੱਖਾ ਬਹੁਤ ਹੈ ਜੀ, ਪੱਟ ਪੱਟ ਧਰ ਦਿੰਦਾ। ਇਹਦੇ ਨਾਲ ਫਿਰ ਕਾਰ ਟਰੈਕਟਰ ਵੀ ਧੋਤਾ ਜਾਊ।
ਬਿਲਕੁਲ ਧੋਤਾ ਜਾਊਗਾ। ਕਈ ਫਾਰਮਰ ਸਾਡੇ ਵੀਰ ਪਾਈਪ ਲੈ ਜਾਂਦੇ ਨੇ 15-20 ਫੁੱਟ ਦਾ ਟੋਟਾ, ਤੇ ਉਹਦੇ ਨਾਲ ਕਾਰਾਂ ਧੋਣੀਆਂ ਨੇ, ਕੱਦੂ ਕੀਤੇ ਹੋਏ ਟਰੈਕਟਰ ਧੋਂਦੇ ਨੇ, ਇਹਦੇ ਨਾਲ ਹੀ ਧੋ ਲੈਂਦੇ ਨੇ।
ਹੂੰ ਹੂੰ ਉਹ ਫੇਰ ਰੇਟ ਵੱਧ ਜੂ ਜੀ।
ਜਿਹੜੀ ਜਿਹੜੀ ਚੀਜ਼ ਲੈਤੀ ਜਾਊਗੀ ਵੀਰੇ, ਪ੍ਰਾਈਸ ਤਾਂ ਵਧੂਗਾ ਹੀ।
ਨਹੀਂ ਨਹੀਂ, ਪੈਪ ਪਹਿਲਾਂ ਸਾਨੂੰ ਦਿਖਾਓ ਇੱਕ ਵਾਰੀ ਪੈਪ।
ਆਹ ਲਓ ਪਾਈਪ ਜੀ।
ਆ ਗਿਆ ਜੀ ਪੈਪ।
ਹਾਂ, ਇਹ 20 ਫੁੱਟ ਦਾ ਟੋਟਾ।
ਕਿੰਨੇ ਫੁੱਟ ਹੈ ਜੀ ਇਹ ਪੈਪ? 20 ਰੁਪਏ ਫੁੱਟ ਦੇ ਹਿਸਾਬ ਨਾਲ ਤਾਂ ਇਹ ਮਹਿੰਗਾ ਬਹੁਤ ਬਣ ਗਿਆ ਜੀ, ਫੇਰ 13,500 ਵੀ ਟੱਪ ਜੂ।
ਉਹ ਤਾਂ ਜੀ ਜਿਹੜਾ ਜਿਹੜਾ ਤੁਸੀਂ ਖਰੀਦੀ ਜਾਓਗੇ ਵਧੀ ਜਾਣਗੇ। ਹੁਣ ਦਵਾਈ ਕਹੋਗੇ ਕਿ ਦਵਾਈ ਵੀ ਫ੍ਰੀ, ਉਹ ਦਵਾਈ ਦੇ ਵੀ ਪੈਸੇ ਲੱਗਣੇ ਨੇ। ਇਹ ਹੁਣ ਇਹ ਥੋੜੀ ਹੁੰਦਾ।
ਨਹੀਂ ਚਲੋ ਦਵਾਈ ਤਾਂ ਲਿਆ ਕੇ ਪਾ ਦੇਣਗੇ, ਇਹ ਚੀਜ਼ ਵਿੱਚ ਹੀ ਦੇ ਦਿਓ। ਫਿਰ ਪਤਾ ਕੀ ਆ, ਬਾਹਲਾ ਨਜ਼ਾਰੇਦਾਰ ਸਿਸਟਮ ਹੋ ਜੂ। ਨਾਲੇ ਤਾਂ ਜੇ ਕੋਈ ਛੋਟੇ ਕਿਆਰੇ ਤੇ ਸਪਰੇਅ ਕਰਨੀ ਆ, ਇੱਕ ਥਾਵੇਂ ਧਰ ਕੇ ਫਾਰਮਰ ਆਈਂ ਇਹਦੇ ਨਾਲ ਕਰਿਆ ਕਰੂ ਟਰੈਕਟਰ ਵਾਲੇ ਵਾਂਗੂ।
ਚਲੋ ਮੈਂ ਨਾ ਕਿਸੇ ਆਪਣੇ ਕਿਸਾਨ ਵੀਰ ਨੂੰ ਨਿਰਾਸ਼ ਨਹੀਂ ਕਰ ਸਕਦਾ, ਤੁਸੀਂ ਕਹਿਤਾ ਸਟੈਂਡ ਵੀ ਦੇ ਦਿਆਂਗੇ, ਪਾਈਪ ਵੀ ਦੇ।
ਆ ਗਿਆ ਨਜ਼ਾਰਾ ਹੁਣ 13,000 ਦੇ ਵਿੱਚ ਵਿੱਚ ਹੀ ਤਾਂ ਕਾਰ ਵਾਸ਼ਰ ਬਣ ਗਿਆ ਆਪਣਾ, ਟਰੈਕਟਰ ਧੋਣਾ, ਗੱਡੀ ਧੋਣੀ ਆ, ਮੱਝਾਂ ਨਵਾਉਣੀਆਂ, ਫਰਸ਼ ਤੇ ਵਿੱਚ ਹੀ ਆਪਣਾ ਬਣ ਗਿਆ ਸਪਰੇਅ ਸਟੈਂਡ ਵੀ ਹੋ ਗਿਆ ਫ੍ਰੀ। ਤੇ ਇਹਦਾ ਮੰਗਾਉਣ ਦਾ ਤਰੀਕਾ ਦੱਸੋ ਜੀ।
ਦੇਖੋ, ਕਿਸਾਨ ਨਾ ਸਾਡੀ ਫੈਕਟਰੀ ਦੇ ਵਿੱਚ ਆ ਸਕਦੇ ਨੇ ਵੀਰ, ਆਪਣੀ ਹੁਣ ਮੇਨ ਰੋਡ ਤੇ ਹੀ ਆ, ਪਤਾ ਹੀ ਹੈ ਕਿਸਾਨਾਂ ਨੂੰ ਵੀਰਾਂ ਨੂੰ, ਲੁਧਿਆਣਾ ਮੇਨ ਹਾਈਵੇ ਤੇ ਦੇ ਕੋਲੇ ਕੋਪਾ ਦੇ ਕੋਲੇ, ਤੇ ਉਰੋਂ ਹੀ ਆਨਲਾਈਨ ਚਲਾ ਕੇ ਚੈੱਕ ਕਰਕੇ ਲੈ ਕੇ ਜਾਂਦੇ।
ਹੂੰ ਜੀ, ਹਾਂਜੀ ਜੀ।
ਜਿਹੜੇ ਵੀਰ ਨਹੀਂ ਆ ਸਕਦੇ, ਜਿਵੇਂ ਗੁਰਦਾਸਪੁਰ ਨੇ ਜਾਂ ਇੱਧਰ ਫਾਜ਼ਿਲਕਾ ਅਬੋਹਰ ਕੰਨੀ ਨੇ, ਦੂਰ ਨੇ, ਉਹ ਆਨਲਾਈਨ ਵੀ ਮੰਗਾ ਸਕਦੇ ਨੇ।
ਹੂੰ ਹਾਂਜੀ।
ਅਸੀਂ ਉਹਨਾਂ ਨੂੰ ਕੰਪਨੀ ਦਾ ਕਰੰਟ ਅਕਾਊਂਟ ਭੇਜ ਦਾਂਗੇ ਜਾਂ ਫੋਨਪੇ ਗੂਗਲ ਪੇ ਭੇਜ ਦਿਆਂਗੇ, ਤੇ ਸਾਡੀ ਗੱਡੀ ਹਰ ਦੂਜੇ ਤੀਜੇ ਦਿਨ ਬਾਅਦ ਜਾਂਦੀ ਆ, ਡਿਲੀਵਰੀ ਫ੍ਰੀ।
ਹੂੰ
2000 ਪਹਿਲਾਂ ਪਾ ਦੇਣ, ਆਪਣਾ ਐਡਰੈਸ ਭੇਜ ਦੇਣ, ਉਹਨਾਂ ਦੇ ਘਰੇ ਡਿਲੀਵਰੀ ਹੋ ਜੂ।
ਡਿਲੀਵਰੀ ਫਿਰ ਯੂਪੀ 'ਚ ਵੀ ਫ੍ਰੀ ਆ?
ਯੂਪੀ ਕੀ, ਪੂਰੇ ਹਿੰਦੁਸਤਾਨ 'ਚ ਫ੍ਰੀ ਆ ਜੀ।
ਠੀਕ ਹੈ, ਪੂਰੇ ਆਲ ਇੰਡੀਆ 'ਚ ਜੀ, ਪੰਜਾਬ ਹਰਿਆਣਾ ਛੱਡੋ, ਆਲ ਇੰਡੀਆ 'ਚ ਡਿਲੀਵਰੀ।
ਹਾਂਜੀ ਹਾਂਜੀ, ਆਲ ਇੰਡੀਆ ਫ੍ਰੀ।
ਇਹਦੀ ਫਿਰ ਤੁਹਾਡੀ ਜ਼ਿੰਮੇਵਾਰੀ ਵੀ ਹੈਗੀ ਹੈ ਜੀ ਬਾਅਦ 'ਚ?
1 ਸਾਲ ਦੀ ਪੂਰੀ ਗਾਰੰਟੀ ਹੈ ਵੀਰ, ਕੁਝ ਵੀ ਖਰਾਬ ਹੋ ਜਾਵੇ, OHC ਦਾ ਇੰਜਨ ਆ, ਖਰਾਬ ਹੀ ਨਹੀਂ ਹੋਣਾ।
ਹੂੰ
ਮੈਨੂੰ ਤਾਂ ਲੱਗਦਾ ਜਿਹਨੇ ਫਾਰਮਰ ਨੇ ਲੈ ਲਿਆ, 15-20 ਸਾਲ ਦੇ ਚਾਬੀ ਲਵਾਉਣ ਦੀ ਲੋੜ ਨਹੀਂ ਪੈਣੀ ਹੈਗੀ। ਹਾਂ, ਫੇਰ ਵੀ 1 ਸਾਲ ਦੀ ਗਾਰੰਟੀ ਹੈ, ਕੁਝ ਵੀ ਖਰਾਬ ਹੋ ਜਾਏ ਫੋਟੋ ਭੇਜ ਦੇਣ, ਚਾਹੇ ਗਲਤੀ ਨਾਲ ਟੁੱਟ ਜਾਵੇ, ਫੋਟੋ ਭੇਜ, ਨਵਾਂ ਹੀ ਭੇਜ ਦੂੰਗਾ ਜੀ।
ਜੀ, ਠੀਕ ਹੈ। ਇੱਕ ਸਾਲ ਦੇ ਵਿੱਚ ਕੁਝ ਵੀ ਹੋ ਗਿਆ ਬਦਲ ਕੇ ਮਿਲ ਜੂ ਨਵਾਂ, ਗਾਰੰਟੀ ਵਾਰੰਟੀ ਫੁੱਲ ਹੈ, ਘਰ ਬੈਠੇ ਮੰਗਾ ਸਕਦੇ ਹੋ, 2000 ਰੁਪਇਆ ਪਾਉਣਾ ਖਾਤੇ ਦੇ ਵਿੱਚ। ਸੋ ਬਹੁਤ ਬਹੁਤ ਧੰਨਵਾਦ ਜੀ। ਜੈ ਜਵਾਨ।
ਜਵਾਨ ਜੈ ਕਿਸਾਨ।